ਦੇਖੋ ਜੀ, ਡੱਲੇਵਾਲ ਸਾਹਿਬ ਨੇ ਚਲੋ ਵਰਤ ਰੱਖਿਆ, ਉਹ ਉਹਨਾਂ ਦੀ ਇੱਛਾ ਵਾ, ਕੋਈ ਉਹਨਾਂ ਦੀ ਮਜਬੂਰੀ ਆ ਜਾਂ ਜੋ ਵੀ ਹੈਗਾ, ਉਹਦੇ ਬਾਰੇ ਮੈਂ ਜ਼ਿਆਦਾ ਕਮੈਂਟ ਨਹੀਂ ਕਰਦਾ।
ਜੀ।
ਪਰ ਮੇਰੇ ਅਕੋਰਡਿੰਗਲੀ ਇੱਕ ਤਾਂ ਡੱਲੇਵਾਲ ਸਾਹਿਬ ਨੂੰ ਕੁਝ ਖਾਣਾ ਖਾ ਲੈਣਾ ਚਾਹੀਦਾ, ਜਿੱਦ ਛੱਡ ਦੇਣੀ ਚਾਹੀਦੀ ਹੈ, ਕਿਉਂਕਿ ਇਹਨਾਂ ਦੀ ਜਿਹੜੀ
ਮਤਲਬ ਵਰਤ ਤੋੜ ਲੈਣ, ਵਰਤ ਤੋੜ ਦੇਣ।
ਚਾਹੀਦਾ ਜੀ। ਇਹ ਜਿਹੜੀ ਇਹਨਾਂ ਦੀ ਮਤਲਬ ਸਿਹਤ ਆ ਨਾ, ਜੋ ਇਹਨਾਂ ਨੂੰ ਇਲਨੈਸ ਹੈਗੀ ਆਲਰੇਡੀ, ਇਹ ਵੇਖੋ ਇਹਨਾਂ ਨੂੰ ਜਦੋਂ ਇਹਨਾਂ ਨੇ ਹੁਣ ਖਾਣਾ ਸ਼ੁਰੂ ਕਰਨਾ, ਇੱਕ ਰੀਫੀਡਿੰਗ ਸਿੰਡਰੋਮ ਆਉਂਦਾ ਹੁੰਦਾ ਬਾਅਦ ਦੇ ਵਿੱਚ, ਜਦੋਂ ਆਪਾਂ ਪ੍ਰੋਲੋਂਗਡ ਵਰਤ ਨੂੰ ਤੋੜਦੇ ਹਾਂ,
ਹਾਂ, ਅੱਛਾ,
ਤੇ ਉਹਨਾਂ ਦੀ ਸਿਹਤ ਨੂੰ ਇਹ ਨੁਕਸਾਨ ਹੀ ਨੁਕਸਾਨ ਹੈਗਾ ਇਹਦਾ, ਜਿੰਨਾ ਵੀ ਲੇਟ ਕਰੀ ਜਾਂਦੇ ਨੇ ਇਹ। ਜੇ ਕੱਲ ਨੂੰ ਤੋੜਨਗੇ ਤੇ ਉਹ ਉਹਦੇ ਵੀ ਕੁਝ ਕੰਪਲਿਕੇਸ਼ਨਸ ਹੋਣੀਆਂ ਬਾਅਦ ਦੇ ਵਿੱਚ, ਜਿਹੜਾ ਇਹਨਾਂ ਨੇ ਖਾਣਾ ਖਾਣਾ ਸ਼ੁਰੂ ਕਰਨਾ।
ਓਕੇ। ਹੂੰ ਹੂੰ ਹੂੰ
ਉਹਨਾਂ ਨੂੰ ਅਸੀਂ ਮੈਡੀਕਲ ਟਰਮ ਦੇ ਵਿੱਚ ਰੀਫੀਡਿੰਗ ਸਿੰਡਰੋਮ ਬੋਲਦੇ ਹਾਂ, ਕਿਉਂਕਿ ਲੀਡਰ ਰਾਤੋਂ ਰਾਤ ਪੈਦਾ ਨਹੀਂ ਹੁੰਦੇ ਹੁੰਦੇ ਬਾਅਦ ਦੇ ਵਿੱਚ। ਇਹਨਾਂ ਦੀ ਜਥੇਬੰਦੀ ਦੇ ਜਿਹੜੇ ਨਵੇਂ ਲੀਡਰ, ਚਲੋ ਮੈਨੂੰ ਨਹੀਂ ਪਤਾ ਕਿ ਉਹ ਕਿਹੋ ਜਿਹੇ ਆ, ਉਹਨਾਂ ਕੋਲ ਇੰਨੀ ਕਮਾਂਡ ਨਹੀਂ ਸੰਭਾਲੀ ਜਾਣੀ ਬਾਅਦ ਦੇ ਵਿੱਚ।
ਹੂੰ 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 ਹੂੰ
ਬਾਕੀ ਵੇਖੋ, ਹਮ ਆਪਾਂ ਪਹਿਲੇ ਦਿਨ ਵੀ ਗੱਲ ਕੀਤੀ ਸੀ ਕਿ ਮਰਨ ਵਰਤ ਰੱਖਣ ਨਾਲ ਸਾਰਾ ਪੰਜਾਬ ਮਰਨ ਵਰਤ ਰੱਖ ਲਏ, ਸਰਕਾਰਾਂ ਦੇ ਤਾਂ ਵੀ ਕੋਈ ਅਸਰ ਨਹੀਂ ਹੋਣਾ। ਇਹਨਾਂ ਚੀਜ਼ਾਂ ਨੇ ਏਡੀਆਂ ਇਮੋਸ਼ਨਲ ਤੌਰ ਤੇ ਸਰਕਾਰਾਂ ਕਮਜ਼ੋਰ ਨਹੀਂ ਹੁੰਦੀਆਂ।
ਫਿਰ ਡਾਕਟਰ ਮਲਕੀਤ ਸਿੰਘ, ਫਿਰ ਕੀ ਕਰਨਾ ਚਾਹੀਦਾ ਵਾ? ਕਿਸਾਨਾਂ ਨੂੰ ਲੱਗਦਾ ਵਾ ਕਿ ਸਾਡੀਆਂ ਮੰਗਾਂ ਜਿਹੜੀਆਂ ਬਹੁਤ ਜਾਇਜ਼ ਨੇ, ਫਿਰ ਕਿਵੇਂ ਸਰਕਾਰਾਂ ਨੂੰ ਮਨਾਉਣਾ ਮੰਗਾਂ?
ਚਲੋ ਜੀ, ਲੱਗਦਾ ਸਿੱਧੂ ਸਾਹਿਬ, ਵੇਖੋ ਜੀ, ਮੈਂ ਵੀ ਵੇਖੋ ਜੀ ਜ਼ਿਮੀਂਦਾਰ ਦਾ ਪੁੱਤ ਆ, ਮੇਰੇ ਪਿਤਾ ਜੀ ਨੇ ਵੀ ਮੈਨੂੰ ਖੇਤੀ ਕਰਕੇ ਸਟੱਡੀ ਕਰਾਈ, ਅੱਜ ਮੈਂ ਜਿੱਥੇ ਮਰਜ਼ੀ ਪਹੁੰਚ ਗਿਆ।
ਹੂੰ ਹੂੰ
ਬਟ ਇਹਦੇ ਵਿੱਚ ਹੈ ਵੀ ਸਾਨੂੰ ਕਾਨੂੰਨੀ ਅਗਰ ਤੁਹਾਨੂੰ ਐਮਐਸਪੀ ਦੀ ਮਿਲੇ ਤੇ ਤੁਹਾਨੂੰ ਫਿਰ ਉਹ ਉਹਨਾਂ ਮਾਪਦੰਡਾਂ ਤੇ ਪੂਰਾ ਉਦਾਂ ਦੀ ਫਿਰ ਤੁਹਾਨੂੰ ਕੁਆਲਿਟੀ ਵੀ ਤੇ ਪੈਦਾ ਕਰਨੀ ਪਊਗੀ ਨਾ।
ਜੀ।
ਇਹ ਥੋੜਾ ਕਿ ਸਾਡੀਆਂ ਗਲਿਆਂ ਅਮਰੂਦਾਂ ਦਾ ਜਾਂ ਗਲਿਆਂ ਬੈਂਗਣਾਂ ਦਾ ਤੁਹਾਨੂੰ ਮੁੜ ਕੇ ਗਰੰਟੀ ਮਿਲ ਜੂਗੀ,
ਹੂੰ ਹੂੰ
ਜਾਂ ਤੁਸੀਂ ਇੰਨੀਆਂ ਸਪਰੇਆਂ ਜਾਂ ਜ਼ਿਆਦੀਆਂ ਪਾ ਪਾ ਕੇ ਅਸੀਂ ਉਹ ਉਹ ਵੇਚ ਕੇ ਵੇਚੀ ਜਾਵਾਂਗੇ ਮਾਰਕੀਟ ਦੇ ਵਿੱਚ, ਕਿੱਦਾਂ ਕੰਪੀਟੀਸ਼ਨ ਕਰ ਲਾਂਗੇ ਅਸੀਂ ਕਾਨੂੰਨੀ ਗਰੰਟੀ ਲੈ ਕੇ?
ਓਕੇ।
ਮੰਨ ਲਓ ਕੋਈ ਮੇਰੇ ਵਿਚਾਰ ਆ, ਕਿਸੇ ਨੂੰ ਬੁਰਾ ਲੱਗੇ ਤਾਂ ਮੈਂ ਮਾਫੀ ਚਾਹੁੰਦਾ। ਬਾਕੀ ਵੇਖੋ ਜੀ, ਜੇ ਕਾਨੂੰਨੀ ਗਰੰਟੀ ਮੰਨ ਲਓ ਸਰਕਾਰ ਦੇ ਵੀ ਦਿੰਦੀ ਹੈ, ਤੇ ਕੀ ਸਾਡੇ ਕਿਸਾਨ ਕੀ ਸਾਡੇ ਕਿਸਾਨ ਮੁੜ ਕੇ ਕਿੰਨਾ ਚਿਰ ਧਰਨਾ ਨਹੀਂ ਲਾਉਣਗੇ?
ਹੂੰ
ਕੋਈ ਗਰੰਟੀ ਹੈਗੀ ਇਸ ਗੱਲ ਦੀ ਕੋਈ?
ਸੋ ਤੁਹਾਨੂੰ ਲੱਗਦਾ ਵਾ ਕਿ ਜਿਹੜੀ ਐਮਐਸਪੀ ਦੀ ਗਾਰੰਟੀ ਕਿਸਾਨ ਮੰਗ ਰਿਹਾ, ਇਹ ਮੰਗ ਹੀ ਸ਼ਾਇਦ ਪੂਰਨ ਤੌਰ ਤੇ ਜਾਇਜ਼ ਨਹੀਂ?
ਮੇਰੀ ਮਤ ਮੁਤਾਬਕ ਨਹੀਂ ਜਾਇਜ਼,
ਹੂੰ ਹੂੰ
ਕਿਉਂਕਿ ਤੁਹਾਨੂੰ ਕੁਆਲਿਟੀ ਵੀ ਤੇ ਫਿਰ ਚਾਹੀਦੀ ਹੈ ਨਾ। ਤੁਹਾਡੀਆਂ ਜ਼ਮੀਨਾਂ ਦੇ ਵਿੱਚ ਤਾਂ ਕੁਦਰਤੀ ਤੱਤ ਘਟ ਰਹੇ ਨੇ।
ਹੂੰ
ਉਹ ਤੁਹਾਨੂੰ ਮੰਨ ਲਓ ਕਿਸੇ ਮੰਨ ਲਓ ਜਿੰਕ ਹੀ ਨਹੀਂ ਤੁਹਾਡੀ ਜ਼ਮੀਨ ਦੇ ਵਿੱਚ ਹੈਗੀ, ਤਾਂ ਤੁਹਾਡੀ ਉਹ ਖੁਰਾਕ ਦੇ ਵਿੱਚ ਜਿੰਕ ਨਹੀਂ ਆਉਣੀ, ਫਾਸਫੋਰਸ ਨਹੀਂ ਆਉਣਾ, ਤੇ ਉਹ ਤੋਂ ਤੁਹਾਡੀ ਮਾਰਕੀਟ 'ਚ ਸੇਲ ਹੀ ਨਹੀਂ ਹੋਣੀ ਕਿਤੇ ਬਾਅਦ ਦੇ ਵਿੱਚ, ਕਿੱਥੋਂ ਗਰੰਟੀ ਮਿਲ ਜੂਗੀ ਤੁਹਾਨੂੰ?
ਹੂੰ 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 ਹੂੰ
ਇਹ ਤੋਂ ਕੰਪੀਟੀਸ਼ਨ ਵੀ ਤਾਂ ਸਾਨੂੰ ਉੱਥੇ ਫਿਰ ਕਰਨਾ, ਉਹ ਕੁਆਲਿਟੀ ਪੈਦਾ ਕਰਨੀ ਹੈ, ਇਕੱਲੀ ਕੁਆਂਟੀਟੀ ਦੀ ਥੋੜੀ ਗੱਲ ਚੱਲਣੀ ਹੈ। ਬਾਕੀ ਜ਼ਿਮੀਂਦਾਰ ਸਿਆਣੇ ਨੇ ਚਲੋ।
ਇਸ ਤਰ੍ਹਾਂ ਦੀ ਗੱਲ ਸੁਨੀਲ ਜਾਖੜ ਨੇ ਵੀ ਕੀਤੀ ਆ, ਜਿਹੜੇ ਪੁਰਾਣੇ ਕਾਂਗਰਸ ਦੇ ਪ੍ਰਧਾਨ ਸੀ ਤੇ ਹੁਣ ਬੀਜੇਪੀ ਦੇ ਵਿੱਚ ਨੇ, ਕਿਉਂਕਿ ਆਪ ਵੀ ਉਹ ਕਿਸਾਨ ਨੇ, ਉਹਨਾਂ ਨੇ ਵੀ ਇਹੋ ਜਿਹੀ ਗੱਲ ਕੋਈ ਕੀਤੀ ਆ।
ਸਾਨੂੰ ਵੇਖੋ ਜੀ, ਪਹਿਲਾਂ ਚਲੋ ਮੈਂ ਕਿਸੇ ਪੋਲੀਟੀਕਲ ਪਾਰਟੀ ਦਾ ਨਹੀਂ ਹੈਗਾ, ਤੁਹਾਨੂੰ ਪਤਾ ਹੀ ਹੈ।
ਹਾਂਜੀ।
ਪਰ ਫਿਰ ਵੀ ਸਾਨੂੰ ਆਪਸ ਵਿੱਚ ਪਹਿਲਾਂ ਬੈਠ ਕੇ ਤੁਹਾਡੇ ਵਰਗੇ ਸਿਆਣੇ ਸੱਜਣਾਂ ਨੂੰ ਜਾਂ ਖੇਤੀ ਵਿਗਿਆਨੀ ਜਾਂ ਸਾਡੇ ਜ਼ਿਮੀਂਦਾਰਾਂ ਨੂੰ ਇਹ ਇਹ ਸੋਚਣਾ ਚਾਹੀਦਾ ਸਭ ਤੋਂ ਪਹਿਲਾਂ ਵੀ ਸਾਨੂੰ ਇਹਦਾ ਬੈਨੀਫਿਟ ਹੋਣਾ ਕਿ ਨੁਕਸਾਨ ਹੋਣਾ।
ਠੀਕ ਹੈ ਜੀ।
ਕੱਲੀਆਂ ਅਸੀਂ ਧਰਨੇ ਮਾਰ ਲਏ, ਦੂਜੇ ਮਾਰ ਲਏ, ਆਪਣਾ ਨੁਕਸਾਨ ਕਰਾ ਲਿਆ, ਜਾਨਾਂ ਨੌਜਵਾਨਾਂ ਦੀਆਂ ਗਵਾ ਲਈਆਂ, ਦੂਜੀਆਂ ਗਵਾ ਲਈਆਂ। ਮੇਰੇ ਅਕੋਰਡਿੰਗਲੀ ਤਾਂ ਸਾਨੂੰ ਇਹਦੇ ਤੇ ਮਤਲਬ ਰੀਥਿੰਕ ਕਰਨਾ ਪਊ।
Sure, thank you.
Okay.
Thank you. Doctor Malkit Singh ਕਹਿੰਦੇ ਨੇ ਕਿ ਸਾਡੇ ਕਿਸਾਨਾਂ ਨੂੰ, ਕਿਸਾਨ ਆਗੂਆਂ ਨੂੰ ਆਪਣੀਆਂ ਮੰਗਾਂ ਨੂੰ ਉੱਤੇ ਮੁੜ ਵਿਚਾਰ ਕਰਨਾ ਚਾਹੀਦਾ।